ਮੇਰਾ ਨਾਂ ਜਾਸਿਆ।
ਪਿੰਡ?
ਆਏ ਪਿੰਡ ਬੱਦੋਵਾਲੀ।
ਕੀ ਗੱਲਬਾਤ ਹੋਈ ਹੈ?
ਵੀਰ, ਬੱਲੀਆਂ ਦੇ ਬੱਲੀ ਟੁੱਟ ਗਈ। ਅਸੀਂ ਬੱਲੀਆਂ ਮਾੜੀਆਂ ਲਾਈਆਂ ਉਹਨੇ। ਉਹਨੂੰ ਕਿਹਾ ਆਪਾਂ ਕਿਹਾ ਬੱਲੀਆਂ ਤੇਰੀਆਂ ਮਾੜੀਆਂ ਓਏ, ਉਹਨੇ ਸਾਡੀ ਸੁਣੀ ਨਹੀਂ, ਸਾਡੀ ਪਰਵਾਹ ਨਹੀਂ ਕੀਤੀ ਗਰੀਬਾਂ ਦੀ। ਹਾਏ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਤੇ ਮੰਗ ਭਾਜੀ ਕੋਈ ਜੋ ਕਰੋਗੇ ਤੁਸੀਂ ਕਰ ਸਕਦੇ ਹੋ, ਸਾਡੀ ਮੰਗ ਕਾਹਦੀ ਰਹਿ ਗਈ ਹੁਣ। ਹਾਏ।
ਮੇਰਾ ਨਾਮ ਜੀ ਪੀਟਰ ਆ, ਪਿੰਡ ਸਾਡਾ ਬੱਦੋਵਾਲ ਆ।
ਅੱਛਾ, ਕੀ ਗੱਲਬਾਤ ਹੋਈ ਸਾਰੀ?
ਵੀਰ ਜੀ, ਗੱਲਬਾਤ ਹੋਈ ਵੀ ਬੱਲੀਆਂ ਘੱਟ ਲੱਗੀਆਂ ਤੇ ਹੁਣ ਬੱਲੀਆਂ ਦਾ ਕਸੂਰ ਆ ਵੀਰ ਜੀ। ਤੇ ਵੀਰ ਜੀ, ਉਹ ਪੁੱਲ ਲਾਗੇ ਲੈਂਟਰ ਪਾਉਣ ਡੇ ਸੀ ਅਜਨਾਲੇ। ਤੇ ਵੀਰ ਜੀ, ਸਾਡੇ ਨਾਲ ਕੋਈ ਗੱਲਬਾਤ ਨਹੀਂ, ਸੱਟਾਂ ਚੌਂ ਜਣਿਆਂ ਨੂੰ ਸੱਟਾਂ ਲੱਗ ਗਈਆਂ। ਤੇ ਵੀਰ ਜੀ, ਹੋਰ ਕੋਈ ਗੱਲਬਾਤ ਨਹੀਂ ਆ।
ਕਿੰਨੇ ਕਿੰਨੇ ਜਾਣੇ ਸੀ ਉੱਥੇ ਕੰਮ, ਕਿੰਨੇ ਜਾਣੇ ਕਰ ਰਹੇ ਸੀ?
ਵੀਰ ਜੀ, 30 ਜਣੇ ਜੇ।
ਅੱਛਾ, 30 ਜਾਣੇ ਸੀ।
ਹਾਂਜੀ ਹਾਂਜੀ।
ਤੇ ਜਦੋਂ ਲੈਂਟਰ ਡਿੱਗਾ, ਤੁਸੀਂ ਲੈਂਟਰ ਦੇ ਹੇਠਾਂ ਆ ਗਏ?
ਹਾਂਜੀ, ਆਪਾਂ ਭਾਈ ਥੱਲੇ ਡਿੱਗ ਪਏ।
ਅੱਛਾ, ਉੱਪਰੋਂ ਨੇੜੇ ਹੇਠਾਂ
ਤੇ ਹਾਂਜੀ, ਲੈਂਟਰ ਉੱਤੇ ਸਾਡੇ ਆ ਗਿਆ।
ਅੱਛਾ।
ਹਾਂਜੀ।
ਤੇ ਤੁਹਾਡੇ ਚਾਰਾਂ ਦੇ ਸੱਟਾਂ ਲੱਗੀਆਂ, ਬਾਕੀ ਜਿਵੇਂ ਤੁਸੀਂ ਦੱਸ ਰਹੇ 30 ਜਾਣੇ ਕੰਮ ਕਰਕੇ, ਬਾਕੀ 26 ਜਾਣੇ ਠੀਕ ਨੇ?
ਬਾਕੀ 26 ਜਣੇ ਠੀਕ, ਸਾਡੇ ਚੌਂ ਤੇ ਲੱਗੀਆਂ। ਹਾਂਜੀ ਭਾਈ।
ਤੇ ਕੀ ਦਾ ਕਸੂਰ ਕਿਹਦਾ ਮੰਨਦੇ ਹੋ ਤੁਸੀਂ?
ਕਸੂਰ ਵਿੱਚ ਬੱਲੀਆਂ ਦਾ, ਉਹਨੇ ਬੱਲੀਆਂ ਘੱਟ ਲਾਈਆਂ।
ਘੱਟ ਲਾਈਆਂ?
ਹਾਂਜੀ।
ਤੇ ਉਹ ਜਿਹੜਾ ਜਿਹਨੇ ਬੱਲੀਆਂ ਘੱਟ ਲਾਈਆਂ, ਤੁਸੀਂ ਉਹਨੂੰ ਮਿਲੇ ਹੋ? ਆਇਆ ਇੱਥੇ?
ਵੀਰ ਜੀ, ਬੱਲੀਆਂ ਨਾਲ ਚੱਲ ਗਿਆ ਉਹ ਵੀਰ ਕਾ ਫੋਨ ਵੀ ਖਣੀ ਕਹਿਣ ਸਾਡਾ ਲੈ ਗਿਆ ਬੱਲੀਆਂ ਵਾਲਾ।
ਕੋਈ ਤੁਸੀਂ ਉਹਦੇ ਖਿਲਾਫ ਕੰਪਲੇਂਟ ਕੀਤੀ ਹੈ?
ਨਹੀਂ, ਆਪਾਂ ਨਹੀਂ ਵੀਰ ਜੀ ਕੀਤੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਵੀ ਵੀਰ ਜੀ ਸਾਡਾ ਇਲਾਜ ਹੋ ਜੇ, ਹੋਰ ਕੋਈ ਗੱਲ ਨਹੀਂ।
ਪਿੰਡ ਕਿਹੜਾ?
ਪਿੰਡ ਬੱਦੋਵਾਲ ਖੁਰਦ, ਨਾਮ ਬਾਦ ਮਸੀਹ।
ਨਾਮ ਕੀ ਹੈ? ਅੱਛਾ, ਕਿੱਥੇ ਕੰਮ ਦੇ ਹੀ ਕਰਨਾ?
ਉਹ ਪੁਲ ਦੇ ਲਾਗੇ ਅਜਨਾਲੇ 'ਚ ਹੀ।
ਕੀ ਗੱਲਬਾਤ ਕੀ ਹੋਈ?
ਗੱਲਬਾਤ ਹੋਈ, ਲੈਂਟਰ ਡਿੱਗ ਗਿਆ ਤੇ ਆਪਾਂ ਨਾਲ ਹੀ ਥੱਲੇ ਆ ਗਏ ਸਰੀਏ ਦੇ ਨਾਲ ਹੀ। ਸਾਨੂੰ ਸੱਟਾਂ ਪੇਟਾਂ ਲੱਗੀਆਂ।
ਕਿੰਨੇ ਜਣੇ ਦੀ ਸੱਟਾਂ ਲੱਗੀਆਂ?
ਚੌਂ ਜਾਣਿਆਂ ਨੂੰ।
ਚਾਰਾਂ ਜਣਿਆਂ ਦੇ। ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਮੇਰੇ ਆ ਮੋਢੇ ਤੇ ਆ, ਆ ਚੂਲੇ ਤੇ ਆ ਤੇ ਇਹਦੇ ਮੁੰਡੇ ਦੇ ਲੱਤ ਤੇ ਆ, ਹੋਰ ਵੀ ਕਿਤੇ, ਤੇ ਉਹ ਮੁੰਡੇ ਦੇ ਵੀ ਲੱਤ ਤੇ ਆ ਤੇ ਹੋਰ ਵਾਹਵਾ ਗੁੱਝੀਆਂ ਸੱਟਾਂ ਲੱਗੀਆਂ।
ਹੂੰ। ਹੂੰ।
ਤੇ ਉਹ ਮੁੰਡਾ ਇੱਕ ਉਹ ਆ ਬੇਹੋਸ਼ ਦੀ ਹਾਲਤ 'ਚ।
ਤੇ ਜਿਨ੍ਹਾਂ ਦਾ ਲੈਂਟਰ ਪਾ ਰਹੇ ਹੋ, ਆਏ ਇੱਥੇ?
ਉਹ ਆਇਆ ਮੁੰਡਾ, ਆਇਆ ਮੁੰਡਾ ਨਾਲ ਆਇਆ, ਗੱਡੀ ਲੈ ਕੇ ਆਏ।
ਇਹ ਕਿਹਦਾ ਕੀ ਕਸੂਰ, ਕੀ ਕਾਰਨ ਕੀ ਮੰਨਦੇ ਹੋ ਇਹਦਾ?
ਕਸੂਰ ਕੋਈ ਨਹੀਂ, ਮਾਲ ਜ਼ਿਆਦਾ ਪੈਣ ਡਿਆ ਸੀ ਤੇ ਉਹਦਾ ਕਾਰਨ ਬੱਲੀ ਟੁੱਟ ਗਈ ਕੋਈ ਦੀ।
ਹੂੰ।
ਕੀ ਮੰਗ ਕਰਦੇ ਹੋ? ਕੀ ਇਨਸਾਫ ਚਾਹੀਦਾ? ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਕਿ ਸਾਡਾ ਇਲਾਜ ਹੋ ਜੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਭੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.